ਗੁਰੂ ਅਮਰਦਾਸ ਮਹਾਰਾਜ ਨੂੰ ਗੁਰੂ ਥੱਪਿਆ ਫਿਰ। ਔਰ ਤਾਈਓ ਬਾਬਾ ਸੱਤਾ ਬਲਵੰਡ ਜੀ ਨੇ ਲਿਖਿਆ, ਹੇ ਗੁਰੂ ਅਮਰਦਾਸ ਸਾਹਿਬ, ਗਾਗਰ ਢੋਣੀ ਸੌਖੀ ਸੀ ਧੁੱਪ ਮੀਂਹ ਹਨੇਰੀ ਵਿੱਚ, ਪਰ ਦੁਨੀਆ ਦੇ ਤਾਨੇ ਮਿਹਣਿਆਂ ਦੇ ਝੱਖੜ ਵਿੱਚ ਸੇਵਾ ਕਰਨੀ ਬਹੁਤ ਔਖੀ ਹੈ। ਬਾਹਰੀ ਤੌਰ ਤੇ ਬੰਦਾ ਧੁੱਪ ਗਰਮੀ ਸਰਦੀ ਸਹਿ ਲੈਂਦਾ, ਪਰ ਲੋਕਾਂ ਦੀ ਗੱਲ ਸਹਿਣੀ ਬਹੁਤ ਔਖੀ ਹੈ। ਸਭ ਕੁਝ ਬਰਦਾਸ਼ਤ ਹੋ ਜਾਂਦਾ, ਕਈ ਵਾਰ ਗੱਲਾਂ ਨਹੀਂ ਸਹਿਣ ਹੁੰਦੀਆਂ। ਵੀ ਉਹਨੇ ਗੱਲ ਕਹਿ ਦਿੱਤੀ, ਅੱਜ ਜਿੰਨੇ ਪੁਆੜੇ ਘਰਾਂ ਪਰਿਵਾਰਾਂ 'ਚ ਪਏ ਗੱਲਾਂ ਦੇ ਪਏ ਆ, ਵੀ ਉਹਨੇ ਮੈਨੂੰ ਆਹ ਕਹਿ ਦਿੱਤਾ, 20-20 ਸਾਲ ਨਹੀਂ ਲੋਕ ਬੋਲਦੇ। ਆਹ ਗੱਲ ਕਹਿ ਦਿੱਤੀ, ਗੱਲ ਨਹੀਂ ਝੱਲ ਹੋਈ, 20-20 ਸਾਲ ਨਹੀਂ ਬੋਲਦੇ। ਗੁਰੂ ਅਮਰਦਾਸ ਮਹਾਰਾਜ ਨੇ ਸਭ ਦੀਆਂ ਗੱਲਾਂ ਝੱਲ ਲਈਆਂ। ਤਾਈਓ ਬਾਬਾ ਸੱਤਾ ਬਲਵੰਡ ਜੀ ਲਿਖਦੇ, ਕਹਿੰਦੇ ਝੱਖੜ ਵਾਓ ਨਾ ਡੋਲਈ ਪਰਬਤ ਮੇਰਾਣ। ਹੇ ਗੁਰੂ ਅਮਰਦਾਸ ਮਹਾਰਾਜ, ਤੁਸੀਂ ਸਮੇਰ ਪਰਬਤ ਦੀ ਤਰ੍ਹਾਂ ਖੜੇ ਰਹੇ। ਜਿਵੇਂ ਝੱਖੜ ਮੀਂਹ ਹਨੇਰੀਆਂ ਪਰਬਤ ਦਾ ਕੁਝ ਨਹੀਂ ਨਾ ਵਿਗਾੜ ਸਕਦੀਆਂ, ਐਦਾਂ ਦੁਨੀਆ ਦੇ ਤਾਨੇ ਮਿਹਣਿਆਂ ਨੇ ਤੇਰਾ ਕੁਝ ਵੀ ਨਹੀਂ ਵਿਗਾੜਿਆ। ਤੂੰ ਪਰਬਤ ਦੀ ਤਰ੍ਹਾਂ ਇੱਕ ਜਗ੍ਹਾ ਤੇ ਸੇਵਾ 'ਚ ਖਲੋਤਾ ਰਿਹਾ। ਇੱਕ ਦਿਨ ਫਿਰ ਗੁਰੂ ਅੰਗਦ ਸਾਹਿਬ ਨੇ ਗੁਰੂ ਥਾਪਿਆ। ਜਿਹੜੇ ਲੋਕ ਕਹਿੰਦੇ ਸੀ ਕੁੜਮਾਂ ਦੇ ਘਰ ਬੈਠਾ, ਜੂਠੇ ਭਾਂਡੇ ਧੋਂਦਾ, ਲੱਜਾ ਨਹੀਂ ਆਉਂਦੀ, ਉਹੀਓ ਦੁਨੀਆ ਇੱਕ ਦਿਨ ਹੱਥ ਜੋੜ ਕੇ ਕਹਿਣ ਲੱਗ ਪਈ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਉਹੀਓ ਦੁਨੀਆ ਫਿਰ ਕਹਿਣ ਲੱਗ ਪਈ, ਤੇਰੀ ਉਪਮਾ ਤੋਹੇ ਵਣ ਆਵੇ, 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 ਤੇਰੀ ਉਪਮਾ ਤੋਹੇ ਵਣ, ਤੇਰੀ ਉਪਮਾ ਤੋਹੇ ਵਣ, ਵਾਹ ਵਾਹ, ਤੇਰੀ ਉਪਮਾ ਤੋਹੇ ਵਣ ਆਵੇ, ਤੇਰੀ ਉਪਮਾ ਤੋਹੇ। ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ, ਭਲੇ ਅਮਰਦਾਸ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ, ਭਲੇ ਅਮਰ। ਤੇਰੀ ਉਪਮਾ ਤੋਏ ਵਣ ਆਵੇ, ਤੇਰੀ ਉਪਮਾ ਤੋਏ ਵਣ ਆਵੇ, ਤੇਰੀ ਉਪਮਾ ਤੋਏ ਵਣ।
ਚਿੱਤ ਜੋੜ ਕੇ, ਤੇਰੀ ਉਪਮਾ ਤੋਏ ਵਣਿਆ, ਤੇਰੀ ਉਪਮਾ ਤੋਏ ਵਣਿਆ, ਤੇਰੀ ਉਪਮਾ ਤੋਏ ਵਣ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ 22 ਸਾਲ ਗੁਰਤਾ ਗੱਦੀ ਤੇ ਰਹੇ। ਗੁਰੂ ਅਮਰਦਾਸ ਮਹਾਰਾਜ ਦੀ ਉਪਮਾ ਗੁਰੂ ਅਮਰਦਾਸ ਮਹਾਰਾਜ ਨਾਲ ਹੀ ਕੀਤੀ ਜਾ ਸਕਦੀ। ਗੁਰੂ ਅਮਰਦਾਸ ਮਹਾਰਾਜ ਵਰਗਾ ਹੋਰ ਕੋਈ ਨਹੀਂ। ਪਤਾ ਕਿਉਂ? ਗੁਰੂ ਅੰਗਦ ਸਾਹਿਬ ਮਹਾਰਾਜ ਨੇ 12 ਸਾਲਾਂ ਬਾਅਦ ਸੇਵਾ ਪ੍ਰਵਾਨ ਕਰਕੇ ਜਦੋਂ ਗੁਰਤਾ ਗੱਦੀ ਦਿੱਤੀ, ਉਦੋਂ ਨਾਲ ਬਖਸ਼ਿਸ਼ਾਂ ਕਰਕੇ ਕਿਹਾ, ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ, ਨਿਤਾਣਿਆਂ ਦੇ ਤਾਣ ਗੁਰੂ ਅਮਰਦਾਸ, ਨਿਓਟਿਆਂ ਦੀ ਓਟ ਗੁਰੂ ਅਮਰਦਾਸ, ਨਿਗੱਤਿਆਂ ਦੀ ਗੱਤ ਗੁਰੂ ਅਮਰਦਾਸ, ਨਿਪੱਤਿਆਂ ਦੀ ਪੱਤ ਗੁਰੂ ਅਮਰਦਾਸ, ਨਿਧਿਰਿਆਂ ਦੇ ਧਿਰ ਗੁਰੂ ਅਮਰਦਾਸ, ਨਿਥਾਵਿਆਂ ਦੇ ਥਾਂ ਗੁਰੂ ਅਮਰਦਾਸ, ਭੰਨਣ ਘੜਨ ਸਮਰੱਥ ਗੁਰੂ ਅਮਰਦਾਸ। ਇੰਨੀਆਂ ਬਖਸ਼ਿਸ਼ਾਂ ਕੀਤੀਆਂ। ਔਰ ਸਾਧ ਸੰਗਤ ਹੁਣ ਸੁਣਿਓ, ਗੁਰੂ ਅਮਰਦਾਸ ਮਹਾਰਾਜ ਵਰਗੀ ਉਪਮਾ ਕਿਸੇ ਦੀ ਨਹੀਂ ਹੋ ਸਕਦੀ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਸੇਵਾ ਕਰਾਉਂਦੇ, ਪਾਤਸ਼ਾਹ ਨੇ ਸੁਭਾਅ ਵੇਖਿਆ ਤੇ ਅੱਜ ਘਰ ਪਰਿਵਾਰ ਵਿੱਚ ਬੈਠਿਆਂ ਗ੍ਰਸਤੀ ਨੇ ਗੁਰੂ ਅਮਰਦਾਸ ਮਹਾਰਾਜ, ਦੋ ਪੁੱਤਰ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਦੋ ਧੀਆਂ ਬੀਬੀ ਭਾਨੀ ਜੀ, ਬੀਬੀ ਦਾਨੀ ਜੀ। ਉਹ ਖੂਹ ਅੱਜ ਵੀ ਉੱਥੇ ਬਣਿਆ ਜਿਹੜਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਘਰ ਹੈ। ਵਿਹੜੇ ਵਿੱਚ ਬੈਠਿਆਂ ਮਾਤਾ ਮਨਸਾ ਦੇਵੀ ਇੱਕ ਗੱਲ ਕਹਿੰਦੇ, ਮਹਾਰਾਜ ਜੀ ਆਪਣੀਆਂ ਧੀਆਂ ਜਵਾਨ ਹੋ ਗਈਆਂ, ਕੋਈ ਰਿਸ਼ਤਾ ਵੇਖੋ, ਘਰ-ਬਾਰ ਵੀ ਵੇਖਣਾ, ਉਹਨਾਂ ਵਾਸਤੇ ਕੋਈ ਘਰ ਤੇ ਵਰ ਵੇਖੋ। ਪਾਤਸ਼ਾਹ ਕਹਿੰਦੇ, ਮਨਸਾ ਦੇਵੀ ਕਿਹੋ ਜਿਹਾ ਘਰ-ਵਰ ਚਾਹੀਦਾ? ਮਾਤਾ ਮਨਸਾ ਦੇਵੀ ਕਹਿੰਦੇ, ਜੀ ਕੋਈ ਚੰਗਾ ਬੱਚਾ ਹੋਵੇ। ਇੱਕਦਮ ਸੁਰਤੀ ਵਿੱਚ ਆਇਆ ਤੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ ਭਾਨੀ ਵਾਸਤੇ ਜੇ ਵਰ ਹੋਵੇ ਨਾ, ਕਿਤੇ ਜੇਠੇ ਵਰਗਾ ਹੋਵੇ, ਬੜੀ ਸੇਵਾ ਕਰਦਾ, ਕਦੇ ਅੱਖਾਂ ਚੁੱਕ ਕੇ ਉੱਪਰ ਨਹੀਂ ਵੇਖਦਾ, ਇੰਨੀ ਨਿਮਰਤਾ, ਇੰਨੀ ਸੇਵਾ, ਇੰਨੀ ਸਹਿਣਸ਼ੀਲਤਾ, ਕਿਤੇ ਜੇਠੇ ਵਰਗਾ ਕੋਈ ਬੱਚਾ ਮਿਲ ਜਾਏ। ਸ੍ਰੀ ਗੁਰੂ ਅਮਰਦਾਸ ਮਹਾਰਾਜ ਮੁਸਕਰਾ ਕੇ ਬੋਲੇ, ਕਹਿੰਦੇ ਮਨਸਾ ਦੇਵੀ ਜੇਠੇ ਵਰਗਾ ਤਾਂ ਜੇਠਾ ਹੀ ਆ ਦੁਨੀਆ 'ਚ, ਹੋਰ ਕੋਈ ਹੈ ਹੀ ਨਹੀਂ। ਮਨਸਾ ਦੇਵੀ ਜੇਠੇ ਵਰਗਾ ਤਾਂ ਜੇਠਾ ਹੀ ਆ ਦੁਨੀਆ 'ਚ, ਹੋਰ ਕੋਈ ਨਹੀਂ। ਜਦੋਂ ਇੰਨੀ ਗੱਲ ਕਹੀ, ਮਾਂ ਦਾ ਹਿਰਦਾ, ਮਾਤਾ ਮਨਸਾ ਦੇਵੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਉਹ ਤਾਂ ਠੀਕ ਹੈ, ਪਰ ਉਹ ਨਾਨੀ ਦੋਹਤਾ ਕੁੱਲੀ ਵਿੱਚ ਰਹਿੰਦੇ ਨੇ, ਘੁੰਗਣੀਆਂ ਵੇਚਦੇ ਨੇ, ਮੇਰੀ ਭਾਨੀ ਹੁਣ ਕੁੱਲੀ ਵਿੱਚ ਥੋੜ੍ਹੀ ਵਿਆਹੀ ਜਾਊਗੀ।
ਮੇਰੀ ਭਾਨੀ ਹੁਣ ਘੁੰਗਣੀਆਂ ਵੇਚਣ ਵਾਲੇ ਨਾਲ ਥੋੜ੍ਹੀ ਵਿਆਹੀ ਜਾਊਗੀ। ਮਹਾਰਾਜ ਤੁਹਾਡੇ ਦਰ ਉੱਤੇ ਹਿੰਦੁਸਤਾਨ ਦੇ ਰਾਜੇ ਮਹਾਰਾਜੇ ਅਕਬਰ ਵਰਗੇ ਆਉਂਦੇ ਨੇ। 3 ਦਿਨ ਅਕਬਰ ਰਹਿ ਕੇ ਗਿਆ, ਪ੍ਰਸ਼ਾਦਾ ਲੰਗਰ ਵਿੱਚ ਛਕਦਾ ਰਿਹਾ। ਵੱਡੇ ਵੱਡੇ ਸੇਠ ਸ਼ਾਹੂਕਾਰ ਗੁਰੂ ਅਮਰਦਾਸ ਮਹਾਰਾਜ ਦੇ ਸਿੱਖ ਨੇ। ਮਹਾਰਾਜ ਤੁਹਾਡੇ ਐਡੇ ਵੱਡੇ ਵੱਡੇ ਸ਼ਾਹੂਕਾਰ ਸਿੱਖ ਨੇ, ਵੱਡੇ ਵੱਡੇ ਸੇਠ ਤੁਹਾਡੇ ਸਿੱਖ ਨੇ। ਮਹਾਰਾਜ ਹਿੰਦੁਸਤਾਨ ਦਾ ਰਾਜੇ ਮਹਾਰਾਜੇ ਅਕਬਰ ਬਾਦਸ਼ਾਹ ਤੁਹਾਡੇ ਕੋਲ ਰਹਿ ਕੇ ਜਾਂਦਾ। ਮਹਾਰਾਜ ਭਾਨੀ ਵਾਸਤੇ ਕੋਈ ਵੱਡਾ ਘਰ ਚਾਹੀਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਜਵਾਬ ਦਿੱਤਾ, ਕਹਿੰਦੇ ਭਾਨੀ ਵਾਸਤੇ ਘਰ ਚਾਹੀਦਾ ਨਾ, ਭਾਨੀ ਵਾਸਤੇ ਵਰ ਚਾਹੀਦਾ। ਮੇਰੀ ਧੀ ਹੈ ਭਾਨੀ ਮਨਸਾ ਦੇਵੀ, ਸੁਣ, ਦੁਨੀਆ ਦੀ ਨਜ਼ਰ ਨਾਲ ਜੇਠੇ ਵੱਲ ਨਾ ਵੇਖ, ਲੋਕਾਂ ਦੀ ਨਜ਼ਰ ਨਾਲ ਨਾ ਵੇਖ, ਮੇਰੀ ਨਜ਼ਰ ਨਾਲ ਵੇਖ। ਜੇਠੇ ਦਾ ਘਰ ਛੋਟਾ ਨਹੀਂ ਹੈ, ਜੇਠੇ ਦਾ ਘਰ ਕੁੱਲੀ ਨਹੀਂ ਹੈ, ਜੇਠਾ ਛੰਨ ਵਿੱਚ ਨਹੀਂ ਰਹਿੰਦਾ। ਮੇਰੀ ਨਜ਼ਰ ਨਾਲ ਵੇਖ, ਇੱਕ ਦਿਨ ਜੇਠੇ ਦਾ ਘਰ ਇੰਨਾ ਵੱਡਾ ਬਣਨਾ, ਕੁੱਲ ਦੁਨੀਆ ਜੇਠੇ ਦੇ ਘਰ ਅੱਗੇ ਹੱਥ ਜੋੜ ਕੇ ਸਿਰ ਝੁਕਾਇਆ ਕਰੇਗੀ। ਜੇਠੇ ਦਾ ਘਰ ਇੱਕ ਦਿਨ ਬਹੁਤ ਵੱਡਾ ਬਣਨਾ। ਸੱਚਮੁੱਚ ਫਿਰ ਉਸ ਘਰ ਨੂੰ ਦੁਨੀਆ ਕਹਿੰਦੀ ਹੈ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਧੋਂ ਪੁਰਖ ਵਿਧਾਤੇ ਤਾਤੂ ਸੋਹਿਆ, ਵਸਦੀ ਸਗਨਾ ਪਾਰ ਅਨੂਪ ਰਾਮਦਾਸਪੁਰ, ਹਰਹਾ ਨਾਨਕ ਕਸਮਲ ਜਾਏ ਨਾਇਐ ਰਾਮਦਾਸ ਸਰ। ਪਾਤਸ਼ਾਹ ਨੇ ਕਿਹਾ ਜੇਠੇ ਦੇ ਸਿਰ ਤੇ ਘੁੰਗਣੀ ਵਾਲਾ ਛਾਬਾ ਨਾ ਵੇਖ। ਛਾਬੇ 'ਚ ਘੁੰਗਣੀਆਂ ਛੋਲੇ ਧਰੇ, ਆਵਾਜ਼ ਦੇ ਕੇ ਬੋਲਦਾ ਕੋਈ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਜੇਠੇ ਦੇ ਸਿਰ ਤੇ ਛਾਬਾ ਨਾ ਵੇਖ, ਮੇਰੀ ਨਜ਼ਰ ਨਾਲ ਵੇਖ। ਮੈਨੂੰ ਜੇਠੇ ਦੇ ਸਿਰ ਤੇ ਛਾਬਾ ਨਜ਼ਰ ਨਹੀਂ ਆਉਂਦਾ, ਮੈਨੂੰ ਉਹਦੇ ਸੀਸ ਉੱਤੇ ਦੀਨ ਦੁਨੀ ਦਾ ਛਤਰ ਝੂਲਦਾ ਨਜ਼ਰ ਆ ਰਿਹਾ। ਸਾਧ ਸੰਗਤ, ਇੰਨੀਆਂ ਗੱਲਾਂ ਜਦੋਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਮਾਤਾ ਮਨਸਾ ਦੇਵੀ ਨੇ ਮੋਹਰਿਓਂ ਹੱਥ ਜੋੜ ਕੇ ਕਿਹਾ, ਮਹਾਰਾਜ ਫਿਰ ਜਿਵੇਂ ਤੁਹਾਨੂੰ ਭਾਉਂਦਾ ਹੈ, ਮਹਾਰਾਜ ਫਿਰ ਜਿਵੇਂ ਤੁਹਾਡਾ ਹੁਕਮ ਹੈ। ਸਾਧ ਸੰਗਤ, ਅੱਜ ਵੀ ਮੈਂ ਤੁਹਾਨੂੰ ਬੇਨਤੀ ਕਰਾਂਗਾ, ਆਪਣੇ ਧੀਆਂ ਪੁੱਤਾਂ ਦੇ ਰਿਸ਼ਤੇ ਕਰਨ ਲੱਗਿਆਂ ਸਭ ਤੋਂ ਪਹਿਲਾਂ ਬੱਚਿਆਂ ਦਾ ਸੁਭਾਅ ਵੇਖੋ, ਜ਼ਮੀਰ ਵੇਖੋ, ਜ਼ਮੀਨ ਨਾ ਵੇਖੋ, ਜਾਇਦਾਦ ਨਾ ਵੇਖੋ। ਜਿਹੜੇ ਲੋਕ ਜ਼ਮੀਨ ਜਾਇਦਾਦ ਕਿ 40 ਕਿੱਲੇ ਜ਼ਮੀਨ ਹੈ ਜੀ, ਧੀ ਵਿਆਹ ਦੋ, ਬਾਅਦ ਚ ਪਤਾ ਲੱਗਦਾ ਉਹ ਚਿੱਟਾ ਲਾਉਂਦਾ। ਜਦੋਂ ਤੱਕ ਉਹਨਾਂ ਦੇ ਬੱਚੇ ਵੱਡੇ ਹੋਣੇ ਜ਼ਮੀਨਾਂ ਖਤਮ ਹੋ ਜਾਣੀਆਂ। ਇਦਾਂ ਦੇ ਨਸ਼ੇ ਲੱਗੇ ਨੇ। ਜਦੋਂ ਤੱਕ ਬੱਚੇ ਉਹਨਾਂ ਦੇ ਮਾੜੇ ਮੋਟੇ ਵੱਡੇ ਹੋਣਗੇ 10-15 ਸਾਲਾਂ ਨੂੰ, ਉਹ ਮੁੱਕ ਜਾਣੀਆਂ ਜ਼ਮੀਨਾਂ। ਭਾਈ ਜੇ ਬੱਚੇ ਦਾ ਸੁਭਾਅ ਕੋਈ ਬੱਚਾ ਚੰਗਾ ਮਿਲ ਜਾਏ, ਗੁਰਸਿੱਖ ਬਾਣੀ ਪੜ੍ਹਨ ਵਾਲਾ ਮਿਲ ਜਾਏ, ਸਚਾਈ ਹੈ, ਜ਼ਮੀਨ ਨਾ ਵੀ ਹੋਵੇ ਉਹ ਜ਼ਮੀਨਾਂ ਬਣਾ ਲਏਗਾ।
ਜੇ ਗੁਰੂ ਨਾਲ ਜੁੜਿਆ ਹੋਇਆ। ਮੈਂ ਤੁਹਾਨੂੰ ਇਦਾਂ ਦੇ ਬੰਦੇ ਵਿਖਾ ਸਕਦਾ ਜਿਨ੍ਹਾਂ ਦੇ ਪੱਲੇ ਕੱਖ ਵੀ ਨਹੀਂ ਸੀ, ਜਿੱਦਣ ਗੁਰੂ ਰਾਮਦਾਸ ਮਹਾਰਾਜ ਨੇ ਨਜ਼ਰ ਕੀਤੀ, ਸਾਧ ਸੰਗਤ ਅੱਜ ਉਹ ਲੱਖਾਂ ਕਰੋੜਾਂ ਦੇ ਮਾਲਕ ਹੋ ਗਏ। ਜਦੋਂ ਗੁਰੂ ਰਾਮਦਾਸ ਮਹਾਰਾਜ ਨੇ ਨਜ਼ਰ ਕੀਤੀ, ਉਹ ਬੰਦੇ ਨਿਵਾਜੇ ਗਏ। ਮੈਂ ਇੱਕ ਦਿਨ ਸੁਣਾਇਆ, ਉਹ ਬੱਚਾ ਅੱਜ ਜਰਮਨ ਬੈਠਾ ਹੈ, ਕਹਿੰਦਾ ਸਾਡਾ ਬਾਪ ਡੈਡੀ ਸਾਡਾ ਗੁਜ਼ਰ ਗਿਆ ਭਾਈ ਸਾਹਿਬ, ਕਹਿੰਦਾ ਅਸੀਂ ਮੰਮੀ ਸਾਡੀ ਨੇ ਨਾ ਘਰਾਂ 'ਚ ਕੰਮ ਕਰਕੇ ਸਾਨੂੰ ਪਾਲਿਆ, ਸਾਡੇ ਕੋਲ ਜ਼ਮੀਨ ਜਾਇਦਾਦ ਨਹੀਂ ਸੀ। ਤਾਏ ਚਾਚੇ ਇੱਕ ਫੌਜ ਚੋਂ ਆਇਆ ਸੀ, ਕਹਿੰਦਾ ਉਹਨਾਂ ਕੋਲ ਜ਼ਮੀਨ ਜਾਇਦਾਦ ਵੀ, ਸਾਡਾ ਘਰ ਵੀ ਕੱਚਾ। ਕਹਿੰਦੇ ਇੱਕ ਵਾਰ ਸਾਡੇ ਚਾਚੇ ਦੇ ਲੜਕੇ ਦਾ ਵਿਆਹ ਸੀ, ਅਸੀਂ ਦੋਏ ਭਰਾ ਸਕੂਲ ਵਾਲੀ ਵਰਦੀ ਪਾਈ, ਅਸੀਂ ਵੀ ਬੱਸ 'ਚ ਚੜ੍ਹ ਗਏ। ਉਦੋਂ ਬਰਾਤਾਂ ਜਾਂਦੀਆਂ ਸੀ, ਬੱਸ ਲੈ ਕੇ ਜਾਂਦੇ ਸੀ ਲੋਕ, ਹੁਣ ਤਾਂ ਗੱਡੀਆਂ ਕਰਦੇ ਨੇ ਇੱਕੋ ਰੰਗ ਦੀਆਂ। ਉਦੋਂ ਬੱਸ ਵਿੱਚ ਸਾਰੇ ਬਰਾਤੀ ਚੜ੍ਹਾ ਲੈਣੇ, ਇੱਕ ਅੱਧੀ ਗੱਡੀ। ਕਹਿੰਦੇ ਉਹ ਬੱਸ ਵਿੱਚ ਅਸੀਂ ਵੀ ਕਹਿੰਦੇ ਚੜ੍ਹ ਗਏ ਬਾਬਾ ਜੀ। ਕਹਿੰਦੇ ਸਾਡੇ ਚਾਚੇ ਨੂੰ ਪਤਾ ਲੱਗ ਗਿਆ ਵੀ ਸਕੂਲ ਦੀ ਵਰਦੀ ਪਾ ਕੇ ਉਹ ਮੇਰੇ ਭਰਾ ਦੇ ਬੱਚੇ ਉਹ ਵੀ ਬਰਾਤੇ ਚੱਲੇ। ਕਹਿੰਦੇ ਕਿਲੋਮੀਟਰ ਗਏ ਸੀ, ਉਹਨੇ ਬੱਸ ਰੁਕਵਾ ਲਈ, ਬੱਸ ਵਿੱਚੋਂ ਲਾਹ ਦਿੱਤਾ। ਕਹਿੰਦੇ ਚਲੋ ਸਕੂਲੇ ਚੱਲੇ, ਚਲੋ ਉਤਰੋ, ਤੁਹਾਨੂੰ ਕਿਹਨੇ ਕਿਹਾ ਬਰਾਤ ਨੂੰ ਜਾਣ ਨੂੰ? ਕਹਿੰਦਾ ਅਸੀਂ ਦੋਵੇਂ ਭਰਾ ਰੋਂਦੇ ਵਾਪਸ ਆਏ। ਜਦੋਂ ਮਾਂ ਨੂੰ ਆ ਕੇ ਦੱਸਿਆ, ਮਾਂ ਨੇ ਇੱਕੋ ਗੱਲ ਕਹੀ, ਪੁੱਤ ਕੋਈ ਗੱਲ ਨਹੀਂ, ਅੱਜ ਅਸੀਂ ਗਰੀਬ ਹਾਂ, ਇੱਕ ਦਿਨ ਗੁਰੂ ਰਾਮਦਾਸ ਮਹਾਰਾਜ ਦਿਨ ਫੇਰਨਗੇ, ਪੁੱਤ ਅੱਜ ਤੁਹਾਨੂੰ ਬੱਸ 'ਚ ਲਾਇਆ, ਇੱਕ ਦਿਨ ਗੁਰੂ ਰਾਮਦਾਸ ਤੁਹਾਨੂੰ ਬੱਸਾਂ ਦੇ ਮਾਲਕ ਬਣਾਏਗਾ। ਸਾਧ ਸੰਗਤ, ਉਹ ਵਰਤਿਆ ਸਭ ਕੁਝ, ਔਰ ਸਭ ਕੁਝ ਗੁਰੂ ਰਾਮਦਾਸ ਮਹਾਰਾਜ ਘਰੋਂ ਮਿਲਿਆ। ਉਹ ਬੱਚਾ ਕਹਿੰਦਾ ਮੈਂ 10-12 ਕਲਾਸਾਂ ਪੜ੍ਹੀਆਂ, ਮੇਰੇ ਭਰਾ ਨੇ ਪੜ੍ਹਿਆ, ਉਹ ਇੱਕ ਪ੍ਰਾਈਵੇਟ ਬੈਂਕ 'ਚ ਮੈਨੇਜਰ ਲੱਗ ਗਿਆ, ਮੈਨੂੰ ਕੋਈ ਜੌਬ ਨਾ ਮਿਲੇ, ਮੈਂ ਕਦੇ ਚੰਡੀਗੜ੍ਹ ਜਾਵਾਂ ਕਦੇ ਕਿਤੇ। ਫਿਰ ਕਹਿੰਦਾ ਮਨ ਦੀ ਧਾਰਨਾ ਬਣ ਗਈ, ਮੈਂ ਫਿਰ ਹਰੇਕ ਮਹੀਨੇ ਦਰਬਾਰ ਸਾਹਿਬ ਜਾਣਾ, ਪੂਰੀ ਰਾਤ 12-1 ਵਜੇ ਤੱਕ ਭਾਂਡੇ ਮਾਂਜਣੇ, ਫਿਰ ਇਸ਼ਨਾਨ ਕਰਕੇ ਉੱਥੇ ਦਰਸ਼ਨ ਕਰਕੇ ਸਵੇਰੇ ਬੱਸ ਚੜ੍ਹ ਆਉਣਾ। ਕਿੱਥੋਂ ਸੰਗਰੂਰ ਦੇ ਕੋਲੋਂ ਚੱਲਦਾ ਸੀ, ਦਰਬਾਰ ਸਾਹਿਬ ਜਾਣਾ, 12-1 ਵਜੇ ਤੱਕ ਰਾਤੀਂ ਭਾਂਡੇ ਮਾਂਜਣੇ। ਉਹ ਕਹਿੰਦਾ ਹਰੇਕ ਮਹੀਨੇ ਮੈਂ ਪੱਕਾ ਕਰ ਲਿਆ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੇਵਾ ਲੈਂਦੇ ਰਹੇ। ਇੱਕ ਦਿਨ ਵਕਤ ਆਇਆ, ਸੰਨ 2019, ਆ 4-5 ਸਾਲ ਦੀ ਗੱਲ ਹੈ। ਕਹਿੰਦਾ 19 ਵਿੱਚ ਮੈਂ ਜਦੋਂ ਦਰਬਾਰ ਸਾਹਿਬ ਤੋਂ ਭਾਂਡੇ ਮਾਂਜ ਕੇ 12 ਵਜੇ ਬਾਹਰ ਨਿਕਲਿਆ ਨਾ, ਤਾਂ ਮੇਰੀਆਂ ਬਾਹਾਂ ਕਫ ਕਮੀਜ਼ ਦੇ ਗਿੱਲੇ ਸੀ, ਮੈਂ ਇੱਦਾਂ ਟੰਗ ਕੇ ਝਾੜ ਰਿਹਾ। ਸਾਹਮਣੇ ਇੱਕ ਫੈਮਿਲੀ ਮਿਲ ਗਈ, ਪੂਰਾ ਪਰਿਵਾਰ ਖੜ੍ਹਾ। ਉਹਨਾਂ ਦੀ ਮਾਈ ਨੇ ਮੈਨੂੰ ਬੁਲਾ ਕੇ ਕਿਹਾ, ਬੇਟੇ ਸਾਨੂੰ ਦਰਸ਼ਨ ਕਰਵਾ ਸਕਦਾ, ਲੰਗਰ ਕਿੱਧਰਲੇ ਪਾਸੇ ਹੈ? ਕਹਿੰਦੇ ਮੈਂ ਕਿਹਾ ਇੱਧਰਲੇ ਪਾਸੇ ਲੰਗਰ।